ਭਾਰਤ ਨੇ ਆਪਣੀਆਂ ਰੱਖਿਆ ਸਮਰੱਥਾਵਾਂ ਨੂੰ ਹੋਰ ਮਜ਼ਬੂਤ ਕਰਦੇ ਹੋਏ ਸਵਦੇਸ਼ੀ ਐਂਟੀ ਡਰੋਨ ਪ੍ਰਣਾਲੀ Bhargavastra ਦਾ ਸਫਲ ਪ੍ਰੀਖਣ ਕੀਤਾ ਹੈ। Bhargavastra Solar Defence and Aerospace Limited ਵੱਲੋਂ ਡਿਜ਼ਾਈਨ ਕੀਤਾ ਗਿਆ ਤੇ ਇਹ ਘੱਟ ਲਾਗਤ ਵਾਲੀ ਪ੍ਰਣਾਲੀ ਡਰੋਨ ਸਵਾਰਮ ਦੇ ਵਧਦੇ ਖਤਰੇ ਨਾਲ ਨਜਿੱਠਣ ਲਈ ਇੱਕ ਕ੍ਰਾਂਤੀਕਾਰੀ ਕਦਮ ਹੈ। ਇਹ ਪ੍ਰਣਾਲੀ ਰਾਕੇਟ ਦਾਗ ਕੇ ਦੁਸ਼ਮਣ ਦੇ ਡਰੋਨ ਨੂੰ ਆਸਮਾਨ 'ਚ ਹੀ ਨਸ਼ਟ ਕਰ ਦੇਵੇਗੀ। ਓਡੀਸ਼ਾ ਦੇ ਗੋਪਾਲਪੁਰ ਸਵੀਡ ਫਾਇਰਿੰਗ ਰੇਂਜ 'ਚ ਇਸ ਪ੍ਰਣਾਲੀ ਦਾ ਪ੍ਰੀਖਣ ਕੀਤਾ ਗਿਆ, ਜਿਸ 'ਚ ਸਾਰੇ ਤੈਅ ਟੀਚੇ ਹਾਸਲ ਕੀਤੇ ਗਏ। ਇਹ ਉਪਲਬਧੀ ਭਾਰਤ ਦੀ ਆਤਮ ਨਿਰਭਰ ਰੱਖਿਆ ਨੀਤੀ ਤੇ ਮੇਕ ਇਨ ਇੰਡੀਆ ਮਿਸ਼ਨ ਦੀ ਇੱਕ ਹੋਰ ਸਫਲਤਾ ਨੂੰ ਦਰਸਾਉਂਦੀ ਹੈ। ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ 'ਚ Bhargavastra ਦੇ ਤਿੰਨ ਪ੍ਰੀਖਣ ਕੀਤੇ ਗਏ। ਦੱਸ ਦਈਏ ਕਿ Bhargavastra ਇੱਕ ਘੱਟ ਕੀਮਤ ਵਾਲਾ ਐਂਟੀ ਡਰੋਨ ਸਿਸਟਮ ਹੈ। ਇਹ ਹਾਰਡ ਕਿਲ ਮੋਡ 'ਚ ਕੰਮ ਕਰਦਾ ਹੈ। ਇਸ ਦਾ ਮਤਲਬ ਹੈ ਕਿ ਇਹ ਡਰੋਨ ਨੂੰ ਸਿੱਧੇ ਨਸ਼ਟ ਕਰ ਸਕਦਾ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਵੱਲੋਂ ਭਾਰਤ ਦੇ ਸਰਹੱਦ ਏਰੀਏ 'ਚ ਕਈ ਜਗ੍ਹਾ ਡਰੋਨ ਦੇ ਹਮਲੇ ਦੀਆਂ ਕੋਸ਼ਿਸ਼ਾਂ ਹੋਈਆਂ। ਹਾਲਾਂਕਿ ਸਾਡੇ ਐਂਟੀ ਡਰੋਨ ਸਿਸਟਮ S-400 ਨੇ ਉਹਨਾਂ ਨੂੰ ਫੇਲ ਕਰ ਦਿੱਤਾ। ਇਸ ਦੇ ਚੱਲਦਿਆਂ ਹੁਣ ਭਾਰਤ ਨੇ ਇੱਕ ਹੋਰ ਸਿਸਟਮ ਨੂੰ ਆਪਣੀ ਰੱਖਿਆ ਸਮਰੱਥਾਵਾਂ ਨੂੰ ਹੋਰ ਮਜ਼ਬੂਤ ਕਰਨ ਲਈ ਜੋੜ ਲਿਆ ਹੈ। ਭਾਰਤ ਨੇ ਆਪਣੀਆਂ ਰੱਖਿਆ ਸਮਰੱਥਾਵਾਂ ਨੂੰ ਹੋਰ ਮਜ਼ਬੂਤ ਕਰਦੇ ਹੋਏ ਸਵਦੇਸ਼ੀ ਐਂਟੀ ਡਰੋਨ ਪ੍ਰਣਾਲੀ Bhargavastra ਦਾ ਸਫਲ ਪ੍ਰੀਖਣ ਕੀਤਾ ਹੈ। Bhargavastra Solar Defence and Aerospace Limited ਵੱਲੋਂ ਡਿਜ਼ਾਈਨ ਕੀਤਾ ਗਿਆ ਤੇ ਇਹ ਘੱਟ ਲਾਗਤ ਵਾਲੀ ਪ੍ਰਣਾਲੀ ਡਰੋਨ ਸਵਾਰਮ ਦੇ ਵਧਦੇ ਖਤਰੇ ਨਾਲ ਨਜਿੱਠਣ ਲਈ ਇੱਕ ਕ੍ਰਾਂਤੀਕਾਰੀ ਕਦਮ ਹੈ। ਇਹ ਪ੍ਰਣਾਲੀ ਰਾਕੇਟ ਦਾਗ ਕੇ ਦੁਸ਼ਮਣ ਦੇ ਡਰੋਨ ਨੂੰ ਆਸਮਾਨ 'ਚ ਹੀ ਨਸ਼ਟ ਕਰ ਦੇਵੇਗੀ। ਓਡੀਸ਼ਾ ਦੇ ਗੋਪਾਲਪੁਰ ਸਵੀਡ ਫਾਇਰਿੰਗ ਰੇਂਜ 'ਚ ਇਸ ਪ੍ਰਣਾਲੀ ਦਾ ਪ੍ਰੀਖਣ ਕੀਤਾ ਗਿਆ, ਜਿਸ 'ਚ ਸਾਰੇ ਤੈਅ ਟੀਚੇ ਹਾਸਲ ਕੀਤੇ ਗਏ। ਇਹ ਉਪਲਬਧੀ ਭਾਰਤ ਦੀ ਆਤਮ ਨਿਰਭਰ ਰੱਖਿਆ ਨੀਤੀ ਤੇ ਮੇਕ ਇਨ ਇੰਡੀਆ ਮਿਸ਼ਨ ਦੀ ਇੱਕ ਹੋਰ ਸਫਲਤਾ ਨੂੰ ਦਰਸਾਉਂਦੀ ਹੈ। ਸੀਨੀਅਰ ਅਧਿਕਾਰੀਆਂ ਦੀ ਮੌਜੂਦਗੀ 'ਚ Bhargavastra ਦੇ ਤਿੰਨ ਪ੍ਰੀਖਣ ਕੀਤੇ ਗਏ। ਦੱਸ ਦਈਏ ਕਿ Bhargavastra ਇੱਕ ਘੱਟ ਕੀਮਤ ਵਾਲਾ ਐਂਟੀ ਡਰੋਨ ਸਿਸਟਮ ਹੈ। ਇਹ ਹਾਰਡ ਕਿਲ ਮੋਡ 'ਚ ਕੰਮ ਕਰਦਾ ਹੈ। ਇਸ ਦਾ ਮਤਲਬ ਹੈ ਕਿ ਇਹ ਡਰੋਨ ਨੂੰ ਸਿੱਧੇ ਨਸ਼ਟ ਕਰ ਸਕਦਾ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਵੱਲੋਂ ਭਾਰਤ ਦੇ ਸਰਹੱਦ ਏਰੀਏ 'ਚ ਕਈ ਜਗ੍ਹਾ ਡਰੋਨ ਦੇ ਹਮਲੇ ਦੀਆਂ ਕੋਸ਼ਿਸ਼ਾਂ ਹੋਈਆਂ। ਹਾਲਾਂਕਿ ਸਾਡੇ ਐਂਟੀ ਡਰੋਨ ਸਿਸਟਮ S-400 ਨੇ ਉਹਨਾਂ ਨੂੰ ਫੇਲ ਕਰ ਦਿੱਤਾ। ਇਸ ਦੇ ਚੱਲਦਿਆਂ ਹੁਣ ਭਾਰਤ ਨੇ ਇੱਕ ਹੋਰ ਸਿਸਟਮ ਨੂੰ ਆਪਣੀ ਰੱਖਿਆ ਸਮਰੱਥਾਵਾਂ ਨੂੰ ਹੋਰ ਮਜ਼ਬੂਤ ਕਰਨ ਲਈ ਜੋੜ ਲਿਆ ਹੈ।